ਸਭ ਤੋਂ ਪਹਿਲਾਂ ਤੇ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾ ਨੂੰ ਆਦੇਸ਼, ਆਦੇਸ਼, ਆਦੇਸ਼। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਡੇ ਕੋਲ ਹੋਰ ਆ ਸਕਣ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਮਗਰੋਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲ ਸਕੇ ਤੇ ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਹੋਰ ਲਿਆ ਸਕੀਏ। ਅੱਜ ਲੜੀ ਨੰਬਰ ਤਿੰਨ janter ਹੈ ਜੀ, ਇਹਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਵੀ ਵਸ਼ੀਕਰਨ ਦਾ janter ਹੈ ਜੀ। ਹੁਣ ਤਕਰੀਬਨ ਤੁਹਾਡੇ ਕੋਲੇ janter ਹੀ ਜ਼ਿਆਦਾ ਆਉਣਗੇ, ਮੰਤਰਾਂ ਦੀਆਂ ਵੀਡੀਓ ਆਪਾਂ ਕੁਝ ਟਾਈਮ ਬਾਅਦ ਪਾਵਾਂਗੇ। ਪਹਿਲਾਂ ਜੰਤਰਾਂ ਬਾਰੇ ਜਾਣਕਾਰੀ ਲਈਏ। janter ਹੈ ਜੀ ਆਪਣੇ ਕੋਲ ਅੱਜ ਇਹ ਇਸ ਤਰ੍ਹਾਂ ਨੌ ਖਾਨੇ ਬਣਾਉਣੇ ਆ ਜੀ। ਸਕਰੀਨਸ਼ਾਟ ਲੈ ਲਓ ਜੀ, ਸਕਰੀਨਸ਼ਾਟ ਲੈ ਕੇ ਦੇਖ ਲਿਓ ਤੇ ਇਦਾਂ ਹੀ ਲਿਖਣਾ ਜੋ ਕੁਝ ਲਿਖਿਆ ਵਾ, ਕਲੀ ਕਸ਼ਾ, ਕਲੀ ਕਸ਼ਾ, ਕਲੀ ਕਸ਼ਾ, ਕਲੀ ਕਸ਼ਾ, ਇਦਾਂ ਹੀ ਲਿਖਣਾ। ਨੌ ਖਾਨੇ ਆ ਜੀ ਇਹ। ਉੱਪਰ ਇੱਕ ਖਾਲੀ ਛੱਡ ਕੇ ਉੱਪਰ ਲਿਖ ਦੇਣਾ ਕਲੀ ਕਸ਼ਾ, ਇੱਕ ਖਾਲੀ ਸ਼ੇਰ ਛੱਡ ਦੇਣਾ, ਫਿਰ ਤਿੰਨਾਂ 'ਚ ਲਿਖਣਾ ਗਾ, ਫਿਰ ਇੱਕ ਖਾਲੀ ਛੱਡ ਕੇ ਫਿਰ ਇੱਕ ਲਿਖ ਕੇ ਫਿਰ ਇੱਕ ਖਾਲੀ ਛੱਡ ਦੇਣਾ। ਇਹ ਨੌ ਖਾਨੇ ਆ ਜੀ। ਇਹਨਾਂ 'ਚ ਇਸੇ ਵਿਧੀ ਮੁਤਾਬਕ, ਇਸੇ ਤਰਤੀਬ ਮੁਤਾਬਕ ਲਿਖਣਾ ਗਾ ਜੀ, ਫਿਰ ਇਹ janter ਕੰਮ ਕਰੂਗਾ। janter ਦੀ ਵਿਧੀ ਤੁਹਾਨੂੰ ਦੱਸਦੇ ਹਾਂ ਜੀ। ਇਹਦੀ ਵਿਧੀ ਹੈਗੀ ਹੈ ਜੀ ਕੁਕਮ ਅਤੇ ਗਰੋਚਨ। ਗਰੋਚਨ ਤੁਹਾਨੂੰ ਦੱਸ ਚੁੱਕਿਆ ਵੀ ਸਾਹੀ ਲੈ ਲਓ, ਮਿਲ ਜਾਂਦੀ ਪੰਸਾਰੀ ਤੋਂ। ਆਪਦੀ ਵੱਡੀ ਉਂਗਲ ਜਿਹੜੀ ਇਹ ਵਾਲੀ ਉਂਗਲ ਹੁੰਦੀ ਹੈ, ਇਸ ਉਂਗਲ ਨਾਲ ਕਾਗਜ਼ ਤੇ ਇਸ janter ਨੂੰ ਲਿਖ ਲੈਣਾ ਗਾ। ਪੂਜਾ ਪਾਠ ਕਰਕੇ ਅੰਗਾਰਿਆਂ ਦੀ ਅੱਗ ਹੋਵੇ ਉਹਦੇ ਤੇ ਸੇਕੋ ਇਹਨੂੰ। ਜਿਸ ਵਿਅਕਤੀ ਨੂੰ ਆਪਾਂ ਵਸ ਵਿੱਚ ਕਰਨਾ, ਉਸ ਵਿਅਕਤੀ ਦਾ ਨਾਮ ਲੈਂਦੇ ਹੋਏ ਇਹਨੂੰ ਸੇਕਣਾ ਗਾ ਤੇ ਉਹ ਵਿਅਕਤੀ ਵਸ ਵਿੱਚ ਹੋ ਜਾਏਗਾ। ਇਹ ਵਿਧੀ ਹੈ ਜੀ, ਵਿਧੀ ਦਾ ਵੀ ਸਕਰੀਨਸ਼ਾਟ ਲੈ ਕੇ ਰੱਖਣਾ, ਰੱਖ ਸਕਦੇ ਆ। ਇਹ janter ਆ ਜੀ, ਇਹ ਕੰਮ ਕੀ ਕਰਦਾ ਜੀ? ਵਸ਼ੀਕਰਨ। ਤਕਰੀਬਨ ਤੁਹਾਨੂੰ ਵਸ਼ੀਕਰਨ ਦੇ janter ਹੀ ਦੇਊਂਗਾ ਮੈਂ ਆਉਂਦੀਆਂ ਵੀਡੀਓ ਦੇ ਵਿੱਚ। ਬਹੁਤ ਸੌਖੇ ਤੇ ਬਹੁਤ ਕਾਰਗਰ ਮੰਤਰ ਹੈ ਜੀ janter ਇਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਹੋਰ ਕਿੱਦਾਂ ਦੀਆਂ ਵੀਡੀਓ ਚਾਹੀਦੀਆਂ ਨੇ। ਧੰਨਵਾਦ ਜੀ।